ਮਰੀਆ ਗਰਿੱਲੇ ਚੁਤਾਲੀ ਸਾਲਾਂ ਦੀ ਆ, ਅ, ਤੇ ਉਹਨੂੰ ਕਹਿੰਦੇ ਵੀ ਤਿੰਨ ਫੈਡਰਲ ਏਜੰਟਸ ਨੇ ਇੱਕ ਬੀਚ ਬਾਰ ਓਹਾਇਓ ਸਟਰੀਟ ਤੇ, ਜਿਹੜਾ ਸ਼ਿਕਾਗੋ ਆ, ਉੱਥੇ ਉਹ ਕੰਮ ਕਰਦੀ ਸੀ ਵਿਚਾਰੀ, ਉੱਥੇ ਉਹਨੂੰ ਜਿਹੜਾ ਅ, ਫੜਿਆ ਤੇ ਉਸਨੇ ਕਿਹਾ ਵੀ ਆਹ ਦੇਖੋ ਮੇਰਾ ਪਾਸਪੋਰਟ ਆ, ਤੇ ਉਹ ਕਹਿੰਦੇ ਵੀ ਨਹੀਂ, ਇਹ ਤੇਰਾ ਪਾਸਪੋਰਟ ਨਕਲੀ ਆ। ਹਾਲਾਂਕਿ ਉਹ ਕਹਿੰਦੀ ਵੀ ਮੈਂ ਚੁਤਾਲੀ ਸਾਲਾਂ ਦੀ ਆ, ਸ਼ਿਕਾਗੋ ਦੀ ਬੋਰਨ ਆ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ। ਕਹਿੰਦੀ ਸਿਰਫ ਮੇਰੀ ਸ਼ਕਲ ਦੇਖ ਕੇ ਵੀ ਮੈਂ ਜੀ ਅ, ਸਪੈਨਿਸ਼ ਮੂਲ ਦੀ ਲੱਗਦੀ ਆ, ਮੇਰਾ ਉੱਦਾਂ ਦਾ ਅ, ਮੁਹਾਂਦਰਾ ਆ, ਤੇ ਉਸ ਕਰਕੇ ਜਿਹੜਾ ਮੈਨੂੰ ਅਰੈਸਟ ਕੀਤਾ ਗਿਆ। ਗ੍ਰੀਨਲੇ ਇਲੀਨੋਇਜ਼ ਮਸੋਨਿਕ ਹਸਪੀਟਲ ਸ਼ਿਕਾਗੋ, ਜਿਹੜਾ ਲੇਕ ਵਿਊ ਨੇਬਰਹੁੱਡ ਚ ਆ, ਉੱਥੇ ਦੀ ਬੋਰਨ ਆ।
ਜੀ, ਇਹ ਅ, ਜਿਹੜੇ ਲੋਕ ਦੇਖ ਰਹੇ ਆ ਵੀਡੀਓ ਦੇ ਜ਼ਰੀਏ, ਉਹ ਜਿਹੜੀ ਨਿਊਜ਼ ਆਰਟੀਕਲ ਆ ਨਿਊਜ਼ ਵੀਕ ਦਾ, ਉਹ ਆਪਾਂ ਤੁਹਾਡੇ ਨਾਲ ਸਾਹਮਣੇ ਜਿਹੜਾ ਉਹ ਸ਼ੇਅਰ ਕੀਤਾ ਆ ਵੀ ਅ, ਸ਼ਿਕਾਗੋ ਟ੍ਰਿਬਿਊਨ ਨੇ ਵੀ ਜਿਹੜਾ ਉਹ ਰਿਪੋਰਟ ਕੀਤਾ। ਹੁਣ ਤੁਸੀਂ ਹਿਸਾਬ ਲਾ ਲਓ, ਜੇ ਜੇ ਤੁਸੀਂ ਆਪਣੇ ਪਾਸਪੋਰਟ ਦਿਖਾ ਕੇ ਵੀ ਉਹ ਚੀਜ਼ ਨਹੀਂ ਆ, ਤਾਂ ਫਿਰ ਕੁਝ ਰੱਖਣ ਦਾ ਫਾਇਦਾ ਵੀ ਆ ਜਾਂ ਜਿਹੜਾ ਇਸ ਚੀਜ਼ ਦੇ ਵਿੱਚ ਕੋਈ ਫਾਇਦਾ ਆ ਜਾਂ ਨਹੀਂ ਜਿਹੜਾ ਹੈਗਾ। ਸੋ ਹੁਣ ਇਹ ਦੇਖਦੇ ਹਾਂ ਵੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਇਸ ਬਾਬਤ ਜੇ ਕੋਈ ਟਿੱਪਣੀ ਕਰਦਾ ਆ ਤਾਂ ਉਹ ਕੀ ਇਸ ਦੇ ਉੱਤੇ ਅ, ਟਿੱਪਣੀ ਟਿੱਪਣੀ ਜਿਹੜੀ ਉਹ ਹੋਊਗੀ। ਸੋ ਇਹ ਹੁਣ ਅ, ਸਵਾਲ ਉੱਠ ਗਿਆ ਆ ਵੀ ਇਮੀਗ੍ਰੇਸ਼ਨ ਅਥਾਰਟੀਜ਼ ਵਾਲੇ ਵੈਰੀਫਾਈ ਕਿੱਦਾਂ ਕਰਦੇ ਆ ਤੁਹਾਡੀਆਂ ਆਇਡੈਂਟੀਟੀਜ਼ ਨੂੰ? ਹੈ ਉਹਨਾਂ ਦੇ ਕੋਲ ਕੋਈ ਮਾਪਦੰਡ ਜਾਂ ਨਹੀਂ, ਜਾਂ ਸਿਰਫ ਰੇਸ਼ੀਅਲ ਪ੍ਰੋਫਾਈਲਿੰਗ ਇਸ ਇਨਫੋਰਸਮੈਂਟ ਦੇ ਵਿੱਚ ਚੱਲ ਰਹੀ ਆ? ਉਹਦਾ ਸੁਪਰੀਮ ਕੋਰਟ ਨੇ ਤਾਂ ਇਹਨਾਂ ਨੂੰ ਖੁੱਲ੍ਹ ਦਿੱਤੀ ਹੋਈ ਆ, ਕਹਿੰਦੇ ਵੀ ਨਹੀਂ ਨਹੀਂ, ਇਹ ਤਾਂ ਸਾਰਿਆਂ ਦੇ ਨਾਲ ਹੀ ਇੱਕ ਬਰਾਬਰ ਹੀ ਅ, ਅ, ਜਿਹੜਾ ਧੱਕਾ ਇੱਕ ਹਿਸਾਬ ਦੇ ਨਾਲ ਕਹਿੰਦੇ ਵੀ ਉਹ ਕਰ ਰਹੇ ਆ। ਗਰੀਲੀ ਨੇ ਕਿਹਾ ਵੀ ਮੈਂ ਲਟੀਨਾ ਆ, ਮੈਂ ਸਰਵਿਸ ਵਰਕਰ ਆ ਤੇ ਅ, ਮੈਂ ਉਸੇ ਹੀ ਡਿਸਕ੍ਰਿਪਸ਼ਨ 'ਚ ਫਿੱਟ ਹੁੰਦੀ ਆ ਜਿਹਦੇ ਜਿਹਦੀ ਇਹਨਾਂ ਨੂੰ ਭਾਲ ਹੈਗੀ ਆ, ਉੱਦਾਂ ਦੇ ਲੋਕਾਂ ਨੂੰ ਆ ਜਿਹੜਾ ਉਹ ਲੱਭ ਰਹੇ ਆ। ਸੋ ਜੇ ਪਾਸਪੋਰਟ ਰੀਅਲ ਨਹੀਂ ਆ ਕੋਈ, ਕਿਹੜੇ ਮਾਪਦੰਡ ਦੇ ਆਧਾਰ ਦੇ ਉੱਤੇ ਉਹਨਾਂ ਨੇ ਕਹਿਤਾ ਜਾਂ ਦੇਖ ਕੇ ਹੀ ਉਹਨਾਂ ਨੂੰ ਕਹਿ ਦਿੱਤਾ, ਜਾਂ ਸ- ਅ, ਕਹਿ ਲਓ ਵੀ ਪਾਵਰ ਦੇ ਨਸ਼ੇ ਦੇ ਵਿੱਚ ਜਿਹੜੇ ਇਸ ਟਾਈਮ ਜਿਹੜੇ ਉਹ ਲੋਕ ਅ, ਅ, ਇਹ ਇਹਨਾਂ ਦੇ ਇਹਨਾਂ ਨੇ ਭਰਤੀ ਕੀਤੇ ਆ ਜਾਂ ਜਿਹੜੇ ਉਹ ਭਰਤੀ ਹੋ ਰਹੇ ਆ, ਵੀ ਇਹ ਹੁਣ ਕਿਹੜੀਆਂ ਜਿਹੜੀਆਂ ਉਹ ਚੀਜ਼ਾਂ ਆ। ਸੋ ਪ੍ਰੂਫ ਆਫ ਸਿਟੀਜ਼ਨਸ਼ਿਪ ਹੁਣ ਪਾਸਪੋਰਟ ਤੋਂ ਇਲਾਵਾ ਹੁਣ ਕਿਹੜੀ ਚੀਜ਼ ਜਿਹੜੀ ਉਹ ਨਾਲ ਬੰਦੇ ਜਿਹੜੇ ਉਹ ਰੱਖਣ। ਸੋ ਇਹ ਇਹ ਚੀ- ਚੀ- ਚੀਜ਼ਾਂ ਜਿਹੜੀਆਂ ਇੱਕ ਟ੍ਰੈਂਡ ਆ ਉਹ ਚੱਲ ਰਿਹਾ। ਇਹ ਆਲਦੋ ਇਹ ਸ਼ਿਕਾਗੋ ਦੇ ਵਿੱਚ ਹੋਇਆ, ਸਾਰਿਆਂ ਦੇ ਨਾਲ ਤਾਂ ਇਦਾਂ ਨਹੀਂ ਹੁੰਦਾ ਤੇ ਨਾ ਹੀ ਇਦਾਂ ਹੋਣਾ ਆ। ਅ, ਪਰ ਇਹ ਆ ਵੀ ਇਦਾਂ ਦੀਆਂ ਚੀਜ਼ਾਂ ਵਾਪਰ ਜਿਹੜੀਆਂ ਉਹ ਜ਼ਰੂਰ ਹਰਜੋਤ ਸਿੰਘ ਜੀ ਰਹੀਆਂ ਹੈਗੀਆਂ ਆ। ਸੋ ਅ, ਬੰਦਿਆਂ ਨੂੰ ਧਿਆਨ ਰੱਖਣਾ ਚਾਹੀਦਾ। ਇੱਕ ਜਿਹੜੀ ਚੀਜ਼ ਨਾ ਇੱਥੇ ਪੀਐਸਏ ਆ, ਪਬਲਿਕ ਸਰਵਿਸ ਅਨਾਉਂਸਮੈਂਟ ਦੇ ਤੌਰ ਦੇ ਉੱਤੇ ਹੀ ਆ, ਅ, ਰੱਬ ਨਾ ਕਰੇ ਵੀ ਤੁਹਾਡਾ ਸਾਹਮਣਾ ਇਹਨਾਂ ਦੇ ਨਾਲ ਹੋਵੇ, ਪਰ ਜੇ ਸਾਹਮਣਾ ਹੋਵੇ ਤਾਂ ਘਬਰਾਉਣਾ ਨਹੀਂ ਆ, ਕਨਫਿਊਜ਼ ਨਹੀਂ ਹੋਣਾ। You have to be very clear ਜਿਹੜੀ ਚੀਜ਼ ਉਹਨਾਂ ਦੇ ਨਾਲ ਜਿੱਦਾਂ ਤੁਸੀਂ ਗੱਲ ਅ, ਕਰਨੀ ਆ, ਚਾਹੇ ਜੋ ਤੁਸੀਂ ਆਪਣੇ ਰਾਈਟਸ ਦੀ ਗੱਲ ਕਰਨੀ ਆ ਉਹ ਵੀ ਕਲੀਅਰਲੀ ਕਰਨੀ ਆ। ਗੁੱਸੇ 'ਚ ਆ ਕੇ ਕੋਈ ਫਾਇਦਾ ਨਹੀਂ ਆ। ਉਹ ਹਥਿਆਰਬੰਦ ਨੇ, ਉਹ ਇੱਕ ਨਹੀਂ, ਉਹ ਕਿੰਨੇ ਜਾਣੇ ਆ, ਉਹਨਾਂ ਦੇ ਪਿੱਛੇ ਪ੍ਰਸ਼ਾਸਨ ਦਾ ਪੂਰਾ ਜਿਹੜਾ ਉਹ ਹੱਥ ਹੈਗਾ ਆ। ਤੁਹਾਨੂੰ ਆਪਣੇ ਅਧਿਕਾਰਤ ਤੌਰ ਦੇ ਉੱਤੇ ਜੋ ਜੋ ਤੁਸੀਂ ਕਰ ਸਕਦੇ ਹੋ ਕਰਨਾ, ਜਿਹੜਾ ਡਾਕੂਮੈਂਟੇਸ਼ਨ ਆ ਉਹ ਘਬਰਾਏ ਤੋਂ ਬਗੈਰ ਜਿਹੜੇ ਉਹਨਾਂ ਨੂੰ ਤੁਸੀਂ ਦਿਖਾਉਣੇ ਆ।
ਜਿੱਦਾਂ ਹੁਣ ਕੱਲ ਗ੍ਰੀਨ ਕਾਰਡ ਵਾਲੀ ਦੱਸੀ ਆ, ਅੱਜ ਤੁਸੀਂ ਜਿਹੜੇ ਸਿਟੀਜ਼ਨ ਵਾਲੀ ਜਿਹੜੀ ਉਹ ਦੱਸੀ ਆ, ਸੋ ਘਬਰਾਉਣ ਵਾਲੀ ਜਿਹੜੀ ਉਹ ਗੱਲ ਨਹੀਂ। ਪਰ ਇਹ ਇਹ ਚੀਜ਼ ਜਿਹੜੀ ਉਹ ਕਲੀਅਰ ਦੇਖੀ ਜਾਵੇ, ਇਹਨਾਂ ਨੇ ਜਿਹੜਾ ਉਹ ਐਕਸ਼ਨ ਆ, ਇਹ ਮੋਸਟਲੀ ਉਹਨਾਂ ਸ਼ਹਿਰਾਂ ਦੇ ਵਿੱਚ ਹੀ ਕੀਤਾ ਆ ਜਿਹੜੀਆਂ ਬਲੂ ਸਟੇਟਸ ਆ ਤੇ ਡੀਪ ਬਲੂ ਜਿਹੜੀਆਂ ਸਟੇਟਸ ਦੀਆਂ ਸਿਟੀਜ਼ ਦੇ ਵਿੱਚ ਆ। ਇਹ ਨਹੀਂ ਸੋਚਣ ਦੀ ਲੋੜ ਵੀ ਆਪਣੇ ਕਿੰਨਾ ਸਮਾਗਮਾਂ ਦੇ ਉੱਤੇ ਜਾਂ ਆਪਣੇ ਕਿਸੇ ਪ੍ਰੋਗਰਾਮਾਂ ਦੇ ਉੱਤੇ ਇਦਾਂ ਦੀ ਕੋਈ ਚੀਜ਼ ਜਿਹੜੀ ਹੋਊਗੀ। ਆਲਰੇਡੀ ਉਹਨਾਂ ਨੂੰ ਹਦਾਇਤਾਂ ਹੈਗੀਆਂ ਆ। ਕੇਸ ਵੀ ਆਪਣਾ ਵੈਸਟ ਸੈਕਰਾਮੈਂਟੋ ਗੁਰਦੁਆਰਾ ਸਾਹਿਬ ਨੇ ਜਿਹੜਾ ਉਹ ਜਿੱਤਿਆ ਸੀਗਾ ਵੀ ਕਿਸ ਤਰੀਕੇ ਦੇ ਨਾਲ ਵੀ ਉੱਥੇ ਉਹ ਨਹੀਂ ਆ ਸਕਦੇ। ਸੋ ਗੁਰੂ ਘਰਾਂ ਨੂੰ ਲੈ ਕੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਨਾ ਸੋਚੀਆਂ ਜਾਣ, ਨਾ ਨਾ ਹੀ ਇਦਾਂ ਦੀ ਕੋਈ ਚੀਜ਼ ਵਾਪਰੀ ਆ ਤੇ ਨਾ ਹੀ ਜਿਹੜੀ ਆ ਅਸੀਂ ਉਮੀਦ ਕਰਦੇ ਆ ਵੀ ਇਦਾਂ ਦੀ ਚੀਜ਼ ਨਾ ਹੀ ਜਿਹੜੀ ਆ ਉਹ ਹੋਵੇਗੀ। ਇਨਫੈਕਟ ਆਪਾਂ ਦੇਖਦੇ ਹਾਂ ਵੀ ਜਿਹੜੇ ਵੀ ਕੋਈ ਵੱਡੇ ਪ੍ਰੋਗਰਾਮ ਇਨਫੈਕਟ ਹੁੰਦੇ, ਉਹਨਾਂ ਵਿੱਚ ਤਾਂ ਲੋਕਲ ਲਾ ਐਨਫੋਰਸਮੈਂਟ ਉੱਥੇ ਸਿਕਿਉਰਿਟੀ ਦਾ ਖੁਦ ਆਪ ਜਿਹੜਾ ਉਹ ਪ੍ਰਬੰਧ ਜਿਹੜੀ ਉਹ ਲੋਕਾਂ ਦੇ ਲਈ ਕਰਦੀ ਆ। ਸੋ ਉਹਦੇ ਵਿੱਚ ਘਬਰਾਉਣ ਦੀ ਜਿਹੜੀ ਉਹ ਜ਼ਰੂਰਤ ਜਿਹੜੀ ਉਹ ਨਹੀਂ ਹੁੰਦੀ। ਪਰ ਇਹ ਆ ਵੀ ਜੇ ਤੁਸੀਂ ਇਹਨਾਂ ਇਹੋ ਜਿਹੇ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਤੁਸੀਂ ਥੋੜਾ ਜਿਹਾ ਧਿਆਨ ਰੱਖੋ, ਆਪਣੀ ਡਾਕੂਮੈਂਟੇਸ਼ਨ ਜਿਹੜੀ ਉਹ ਕੋਲ ਜ਼ਰੂਰ ਰੱਖਿਆ ਕਰੋ।
ਇੱਕ ਮਿੰਟ ਮੈਂ ਲੈਣਾ, ਜਿਹੜੇ ਗ੍ਰੀਨ ਕਾਰਡ ਹੋਲਡਰਸ ਆ, ਬੜੇ ਧਿਆਨ ਨਾਲ ਸੁਣਿਓ। ਬਾਰਾਂ ਪੁਆਇੰਟ ਅੱਠ ਮਿਲੀਅਨ ਲੋਕ ਅਮਰੀਕਾ ਦੇ ਵਿੱਚ ਪਰਮਾਨੈਂਟ ਜਿਹੜੇ ਰੈਜ਼ੀਡੈਂਟ ਹੈਗੇ ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਆ। ਤੁਹਾਨੂੰ ਹਰ ਵੇਲੇ ਕਹਿੰਦੇ ਵੀ ਜਿਹੜਾ ਗ੍ਰੀਨ ਕਾਰਡ ਆ ਉਹ ਕੋਲ ਰੱਖਣਾ ਚਾਹੀਦਾ ਜਦੋਂ ਤੁਸੀਂ ਬਾਹਰ ਕਿਤੇ ਜਾਂਦੇ। ਇਹ ਨਹੀਂ ਵੀ ਜਿੱਦਾਂ ਸੁੱਤੇ ਪਏ ਆ ਵੀ ਕੋਲ ਰੱਖ ਲਓ, ਜਦੋਂ ਤੁਸੀਂ ਕਿਤੇ ਬਾਹਰ ਕਿਤੇ ਵੀ ਜਾਣਾ ਹੈਗਾ ਆ। ਤੇ ਪੈਨਲਟੀਜ਼ ਮੈਂ ਦੱਸਦਾ, ਕਹਿੰਦੇ ਵੀ ਜੇ ਤੁਹਾਡੇ ਕੋਲ ਗ੍ਰੀਨ ਕਾਰਡ ਨਾ ਹੋਇਆ, ਤੁਹਾਡੇ ਤੇ ਮਿਸਡਿਮੀਨਰ ਚਾਰਜ ਲੱਗ ਸਕਦੇ ਆ, ਫਾਈਨ ਹੋ ਸਕਦਾ ਸੌ ਡਾਲਰ ਤਾਈਂ। ਆਪਾਂ ਕੱਲ ਖਬਰ ਸਾਂਝੀ ਕੀਤੀ ਸੀ ਵੀ ਇੱਕ ਸੌ ਸੱਤਰ ਡਾਲਰ ਦਾ ਫਾਈਨ ਕੀਤਾ ਸੀ। ਤੀਹ ਦਿਨਾਂ ਦੀ ਜੇਲ੍ਹ ਹੋ ਸਕਦੀ ਆ। This applies if you are stopped by federal immigration officers and do not have proof of status. ਤੇ ਇਹ ਜਿਹੜਾ ਲਾਅ ਹੈਗਾ ਆ eight U S C one thirty-four E, every alien uh, eighteen years of age and over shall at all times carry with him and have in his personal possession any certificate of alien registration or alien registration receipt card issued to him. ਸੋ ਇਹ ਸਾਰੇ ਜਾਣੇ ਧਿਆਨ ਰੱਖੋ, ਇਹ ਹੋ ਸਕਦਾ ਆ। ਸੋ ਜਦੋਂ ਵੀ ਕਿਤੇ ਬਾਹਰ ਘੁੰਮਣ ਫਿਰਨ ਕਿਤੇ ਵੀ ਜਾਣਾ ਆ, ਨਾਲ ਲੈ ਕੇ ਜਾਓ।
ਜੀ ਬਿਲਕੁਲ।
ਕਾਪੀ ਨਹੀਂ ਹੋਣੀ ਚਾਹੀਦੀ, ਕਹਿੰਦੇ ਓਰੀਜਨਲ ਹੋਣਾ ਚਾਹੀਦਾ।
ਨਹੀਂ, ਉਹ ਤਾਂ ਲਿਖਿਆ ਆ ਗ੍ਰੀਨ ਕਾਰਡ ਦੀ ਜਦੋਂ ਤੁਹਾਨੂੰ ਆਉਂਦੀ ਆ ਆਉਂਦਾ ਹੈ ਤੇ ਉਹਦੇ ਵਿੱਚ ਲਿਖਿਆ ਹੁੰਦਾ ਵੀ ਤੁਸੀਂ ਆਪਣੇ ਕੋਲ ਹੀ ਜਿਹੜਾ ਉਹ ਰੱਖਣਾ। ਆਪਾਂ ਆਪਾਂ ਨੂੰ ਪਤਾ ਹੈ ਵੀ ਪਹਿਲਾਂ ਐਨਫੋਰਸ ਨਹੀਂ ਸੀ ਕਰਦੇ, ਹੁਣ ਐਨਫੋਰਸ ਕਰ ਰਹੇ ਆ, ਫਾਈਨ ਵੀ ਕਰਨਗੇ ਲੋਕਾਂ ਨੂੰ, ਫਿਰ ਤੰਗ ਪਰੇਸ਼ਾਨ ਵੀ ਜਿਹੜਾ ਉਹ ਹੋਣਗੇ। ਉਹਦੇ ਨਾਲੋਂ ਬੈਟਰ ਆ ਵੀ ਤੁਸੀਂ ਆਪਣੇ ਕੋਲ ਹੀ ਜਿਹੜਾ ਇਸ ਦੇ ਵਿੱਚ ਰੱਖਿਆ ਜਾਵੇ।